ਸਤਿ ਸ਼੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਇਹ ਬੁਲੇਟਿਨ ਲੈ ਕੇ, ਜਿਸ ਦੇ ਵਿੱਚ ਅਸੀਂ ਜ਼ਿਕਰ ਕਰਾਂਗੇ ਚੰਡੀਗੜ੍ਹ ਦਾ। ਖੂਬ ਚਰਚਾ ਦੇ ਵਿੱਚ ਇਸ ਸਮੇਂ ਚੰਡੀਗੜ੍ਹ ਹੈ। ਚੰਡੀਗੜ੍ਹ ਦੇ ਵਿੱਚ ਪੰਜਾਬ ਯੂਨੀਵਰਸਿਟੀ ਹੈ, ਪੰਜਾਬ ਯੂਨੀਵਰਸਿਟੀ ਦੇ ਇਲੈਕਸ਼ਨ ਨੇ। ਚੰਡੀਗੜ੍ਹ ਦੇ ਵਿੱਚ ਬਦਲਾਅ ਜਾਂ ਆਰਟੀਕਲ ਦੋ ਸੌ ਚਾਲੀ ਦੇ ਅਧੀਨ ਲੈ ਕੇ ਆਉਣ ਵਾਲੀ ਚਰਚਾਵਾਂ ਦੇ ਵਿਚਾਲੇ ਰਵਨੀਤ ਬਿੱਟੂ ਕੇਂਦਰੀ ਰਾਜ ਮੰਤਰੀ ਨੇ, ਬੀਜੇਪੀ ਦੇ ਵੱਡੇ ਆਗੂ ਨੇ, ਉਹਨਾਂ ਦੇ ਵੱਲੋਂ News18 Punjab ਦੇ ਉੱਤੇ ਇੱਕ ਵੱਡਾ ਬਿਆਨ ਦਿੱਤਾ ਗਿਆ, ਦਾਅਵਾ ਕੀਤਾ ਗਿਆ ਔਰ ਇਹ ਦਾਅਵਾ ਸੀ ਪੰਜਾਬ ਯੂਨੀਵਰਸਿਟੀ ਦੇ senate ਚੋਣਾਂ ਦੀਆਂ ਤਰੀਕਾਂ ਨੂੰ ਲੈ ਕੇ। ਇਸ ਖਬਰ ਦੇ ਨਾਲ ਹੀ ਆਗਾਜ਼ ਕਰਨ ਜਾ ਰਹੇ ਹਾਂ। PU senate ਚੋਣਾਂ ਨੂੰ ਲੈ ਕੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਇੱਕ ਵੱਡਾ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਪੀਯੂ ਚੋਣਾਂ ਦੀ ਤਰੀਕ ਦਾ ਜਲਦ ਐਲਾਨ ਹੋਵੇਗਾ ਅਗਲੇ ਕੁਝ ਦਿਨਾਂ ਦੇ ਵਿੱਚ। ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਸੋਮਵਾਰ ਜਾਂ ਮੰਗਲਵਾਰ, ਯਾਨੀ ਕਿ ਅਗਲੇ ਚੌਵੀ ਅੜਤਾਲੀ ਘੰਟਿਆਂ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਹੋ ਜਾਏਗਾ। senate ਚੋਣਾਂ ਕਰਵਾਉਣ ਦੇ ਲਈ ਪੀਯੂ ਦੇ ਵਿੱਚ ਧਰਨਾ ਲੱਗਿਆ ਹੋਇਆ ਹੈ। ਪਿਛਲੇ ਕਈ ਦਿਨਾਂ ਤੋਂ ਧਰਨੇ ਦੇ ਉੱਤੇ ਸਟੂਡੈਂਟਸ ਬੈਠੇ ਹੋਏ ਨੇ। ਦਸ ਤਰੀਕ ਨੂੰ ਇੱਕ ਵੱਡਾ ਇਕੱਠ ਸੱਦਿਆ ਗਿਆ ਸੀ, ਜਿਸ ਦੇ ਵਿੱਚ ਕਈ ਪੋਲੀਟੀਕਲ ਪਾਰਟੀਆਂ ਦੇ ਆਗੂ ਵੀ ਉੱਥੇ ਪਹੁੰਚ ਗਏ ਸਨ। ਤੇ ਇਸ ਵਿਚਾਲੇ ਜੋ ਹੁਣ ਰਵਨੀਤ ਬਿੱਟੂ ਸਿੱਧੇ ਤੌਰ ਦੇ ਉੱਤੇ News18 ਦੇ ਨਾਲ ਗੱਲਬਾਤ ਦੇ ਵਿੱਚ ਕਹਿ ਕੇ ਗਏ, ਉਹਨਾਂ ਨੇ ਜ਼ਿਕਰ ਕੀਤਾ ਕਿ ਜਿਹੜੀਆਂ ਪੀਯੂ ਦੀਆਂ senate ਤੇ ਸਿੰਡੀਕੇਟ ਵਾਲੀਆਂ ਚੋਣਾਂ ਨੇ, ਜਿਹੜੇ ਹੁਣ ਸਟੂਡੈਂਟਸ ਹੜਤਾਲ ਦੇ ਉੱਤੇ ਬੈਠੇ ਹੋਏ ਨੇ, ਸਟ੍ਰਾਈਕ ਕਰਕੇ ਬੈਠੇ ਹੋਏ ਨੇ, ਧਰਨਾ ਦੇ ਰਹੇ ਨੇ ਯੂਨੀਵਰਸਿਟੀ ਦੇ ਅੰਦਰ, ਤਾਂ ਉਹਨਾਂ ਦੇ ਵੱਲੋਂ ਇਹੀ ਡਿਮਾਂਡ ਕੀਤੀ ਜਾ ਰਹੀ ਹੈ ਕਿ ਜਿਹੜੀ ਚੋਣਾਂ ਦੀ ਤਰੀਕ ਆ ਉਹ ਜਾਰੀ ਕੀਤੀ ਜਾਵੇ, ਤਰੀਕ ਦਾ ਐਲਾਨ ਕੀਤਾ ਜਾਵੇ। ਤਾਂ ਤਰੀਕ ਦਾ ਐਲਾਨ ਅਜੇ ਤੱਕ ਨਹੀਂ ਹੋਇਆ। ਦਰਅਸਲ ਇਹ ਪੂਰਾ ਵਿਵਾਦ ਕੀ ਹੈ, ਮੈਂ ਤੁਹਾਨੂੰ ਰਵਨੀਤ ਬਿੱਟੂ ਦਾ ਬਿਆਨ ਵੀ ਸੁਣਾਉਣਾ ਹੈ ਕੁਝ ਹੀ ਪਲਾਂ ਦੇ ਵਿੱਚ। ਇਹ ਪੂਰਾ ਵਿਵਾਦ ਇਹ ਹੈ ਕਿ senate ਤੇ ਸਿੰਡੀਕੇਟ ਨੂੰ ਭੰਗ ਕਰਨ ਦਾ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਜਾਂਦਾ ਹੈ। ਉਹ ਨੋਟੀਫਿਕੇਸ਼ਨ ਨੂੰ ਲੈ ਕੇ ਵਿਰੋਧ ਹੁੰਦਾ ਹੈ ਤਾਂ ਨੋਟੀਫਿਕੇਸ਼ਨ ਵਾਪਸ ਲੈ ਲਿਆ ਜਾਂਦਾ ਹੈ, ਪਰ ਇੱਕ ਹੋਰ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਜਾਂਦਾ ਹੈ। ਪਹਿਲੇ ਔਰ ਦੂਜੇ ਦੇ ਵਿੱਚ ਫਰਕ ਸਿਰਫ ਇੰਨਾ ਸੀ ਕਿ ਪਹਿਲੇ ਨੋਟੀਫਿਕੇਸ਼ਨ ਦੇ ਵਿੱਚ ਕਿਹਾ ਗਿਆ ਕਿ ਨੋਟੀਫਿਕੇਸ਼ਨ ਲਾਗੂ ਨਾਲ ਦੀ ਨਾਲ ਕਰ ਦਿੱਤਾ ਜਾਂਦਾ ਹੈ, ਡੇਟ ਉਸ ਦੇ ਵਿੱਚ ਸਿੱਧਾ ਲਿਖਿਆ ਗਿਆ ਸੀ, ਨੋਟੀਫਿਕੇਸ਼ਨ ਜਾਰੀ ਹੋਣ ਦੇ ਨਾਲ ਹੀ ਇਸ ਨੂੰ ਲਾਗੂ ਸਮਝਿਆ ਜਾਵੇ। ਪਰ ਜਦੋਂ ਦੂਜਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਤਾਂ ਉਸ ਦੇ ਵਿੱਚ ਡੇਟ ਨਹੀਂ ਮੈਂਸ਼ਨ ਸੀ, ਉਹ ਸੀ ਕਿ ਇਨ ਫਿਊਚਰ ਉਸ ਨੂੰ ਕੀਤਾ ਜਾਏਗਾ, ਪਰ ਵਿਰੋਧ ਜਾਰੀ ਰਿਹਾ। ਤਾਂ ਫਿਰ ਦਸ ਤਰੀਕ ਵਾਲੇ ਧਰਨੇ ਪ੍ਰਦਰਸ਼ਨ ਤੋਂ ਪਹਿਲਾਂ ਹੀ ਉਹ ਨੋਟੀਫਿਕੇਸ਼ਨ ਵੀ ਵਾਪਸ ਲੈ ਲਿਆ, ਤਾਂ ਨੋਟੀਫਿਕੇਸ਼ਨ ਵਾਪਸ ਹੋ ਗਿਆ। ਫਿਰ ਇਹ ਵੀ ਬਿਆਨ ਸਾਹਮਣੇ ਆ ਗਿਆ ਕਿ ਜਿਹੜੀਆਂ senate ਦੇ ਇਲੈਕਸ਼ਨਸ ਨੇ ਉਹਨਾਂ ਦਾ ਇੱਕ ਪ੍ਰਪੋਜ਼ਲ ਵੀਸੀ ਦੇ ਵੱਲੋਂ ਭੇਜ ਦਿੱਤਾ ਗਿਆ ਹੈ ਜਿਹੜੇ ਚਾਂਸਲਰ ਨੂੰ, ਔਰ ਉੱਥੋਂ ਪ੍ਰਵਾਨਗੀ ਉਪ ਰਾਸ਼ਟਰਪਤੀ ਦੇ ਵੱਲੋਂ ਪ੍ਰਵਾਨਗੀ ਮਿਲਣੀ ਹੁਣ ਬਾਕੀ ਹੈ। ਦਸ ਤਰੀਕ ਵਾਲਾ ਧਰਨਾ ਪ੍ਰਦਰਸ਼ਨ ਫਿਰ ਵੀ ਹੋਇਆ, ਖੂਬ ਬਵਾਲ ਯੂਨੀਵਰਸਿਟੀ ਦੇ ਵਿੱਚ ਹੁੰਦਾ ਨਜ਼ਰ ਆਇਆ, ਬਹੁਤ ਵੱਡੀ ਗਿਣਤੀ ਦੇ ਵਿੱਚ ਸਟੂਡੈਂਟਸ ਪਹੁੰਚੇ ਹੋਏ ਸਨ। ਤੇ ਹੁਣ ਰਵਨੀਤ ਬਿੱਟੂ ਦੇ ਵੱਲੋਂ ਸਟੇਟਮੈਂਟ ਦਿੱਤੀ ਗਈ ਹੈ ਤੇ ਉਹਨਾਂ ਨੇ ਕਿਹਾ ਕਿ ਕੱਲ ਜਾਂ ਪਰਸੋਂ, ਮੰਡੇ ਜਾਂ ਟਿਊਜ਼ਡੇ ਚੋਣਾਂ ਦੀਆਂ ਤਰੀਕਾਂ ਵਾਲਾ ਨੋਟੀਫਿਕੇਸ਼ਨ ਜਾਰੀ ਹੋਣ ਜਾ ਰਿਹਾ।
ਪੰਜਾਬ ਯੂਨੀਵਰਸਿਟੀ ਦੀਆਂ ਇਲੈਕਸ਼ਨਾਂ ਦੀ, ਉਹ ਵੀ ਮੈਂ ਤੁਹਾਨੂੰ ਜ਼ਿੰਮੇਵਾਰੀ ਨਾਲ ਕਹਿ ਰਿਹਾ ਵੀ ਅਗਲੇ ਕੁਝ ਦਿਨਾਂ 'ਚ ਕੁਝ ਦਿਨਾਂ 'ਚ ਜਿਹੜੀ ਆ ਉਹ ਡੇਟ ਆ ਡਿਕਲੇਅਰ ਹੋ ਜਾਏਗੀ। ਇਸ ਦੇ ਬਾਰੇ ਵੀ ਜਿਹੜੀ ਸਾਡੀ ਲੀਡਰਸ਼ਿਪ ਆ, ਉਹ ਕਲੈਰਿਟੀ ਨਾਲ ਉਹਨਾਂ ਨਾਲ ਗੱਲ ਹੋਈ ਆ, ਤੇ ਮੈਂ ਇਹ ਕਿਉਂਕਿ ਟਾਈਮ ਦੇਣਾ ਠੀਕ ਗੱਲ ਨਹੀਂ ਗੀ ਮੇਰੇ ਵੱਲੋਂ, ਪਰ ਇਹਦੀ ਵੀ ਜਿਵੇਂ ਆਹ ਕਲੈਰਿਟੀ ਆਈ ਆ, ਉਸੇ ਤਰੀਕੇ ਨਾਲ ਮੈਨੂੰ ਲੱਗਦਾ ਮੰਡੇ ਟਿਊਜ਼ਡੇ ਨੂੰ ਬਿਲਕੁਲ ਉਹਦੀ ਡੇਟਸ ਦੀ ਕਲੈਰਿਟੀ ਵੀ ਆ ਜਿਹੜੀ ਇਲੈਕਸ਼ਨ ਦੀ, ਉਹ ਵੀ ਯੂਨੀਵਰਸਿਟੀ ਦੀ ਆ ਜਾਏਗੀ।
ਇਸ ਸਭ ਦੇ ਵਿਚਾਲੇ ਪੰਜਾਬ ਯੂਨੀਵਰਸਿਟੀ ਦਾ ਅਸੀਂ ਜ਼ਿਕਰ ਕਰਦੇ ਹਾਂ। ਪੰਜਾਬ ਯੂਨੀਵਰਸਿਟੀ ਦੇ ਵਿੱਚ ਕੱਢਿਆ ਗਿਆ ਰੋਸ ਮਾਰਚ। ਪ੍ਰਦਰਸ਼ਨਕਾਰੀ ਸਟੂਡੈਂਟਸ ਨੇ ਪੀਯੂ ਦੇ ਵਿੱਚ ਰੋਸ ਮਾਰਚ ਕੱਢਿਆ। ਛੱਬੀ ਤਰੀਕ ਦੀ ਪੀਯੂ ਬੰਦ ਦੀ ਕਾਲ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਗਿਆ। ਕਾਬਲੇ ਗੌਰ ਹੈ, ਛੱਬੀ ਨਵੰਬਰ ਨੂੰ ਪੀਯੂ ਨੂੰ ਬੰਦ ਰੱਖਣ ਦਾ ਐਲਾਨ ਕੀਤਾ ਗਿਆ ਹੈ ਔਰ ਇੰਤਜ਼ਾਰ ਕੀਤਾ ਜਾ ਰਿਹਾ ਹੈ ਕਿ ਜਿਹੜੀ ਯੂਨੀਵਰਸਿਟੀ ਤਰੀਕ ਦੀ ਚੋਣ ਦੀ ਤਰੀਕ ਹੈ, ਸਿੰਡੀਕੇਟ ਤੇ senate ਇਲੈਕਸ਼ਨ ਦੀ ਜਿਹੜੀ ਤਰੀਕ ਹੈ, ਉਹ ਫੌਰੀ ਤੌਰ ਦੇ ਉੱਤੇ ਜਾਰੀ ਕੀਤੀ ਜਾਵੇ। ਜੇਕਰ ਜਾਰੀ ਨਹੀਂ ਕੀਤੀ ਜਾਂਦੀ ਤਾਂ ਫਿਰ ਉਹ ਪ੍ਰਦਰਸ਼ਨ ਆਪਣਾ ਜਾਰੀ ਰੱਖਣਗੇ ਤੇ ਛੱਬੀ ਨਵੰਬਰ ਨੂੰ ਇੱਕ ਕਾਲ ਵੀ ਦਿੱਤੀ ਗਈ ਹੈ, ਉਸ ਨੂੰ ਲੈ ਕੇ ਯੂਨੀਵਰਸਿਟੀ ਦੇ ਵਿੱਚ ਇੱਕ ਰੋਸ ਮਾਰਚ ਵੀ ਕੱਢਿਆ ਗਿਆ। ਇੱਕ ਪ੍ਰਦਰਸ਼ਨ ਹੋਇਆ ਸੀ ਦਸ ਤਰੀਕ ਨੂੰ, ਦਸ ਨਵੰਬਰ ਨੂੰ, ਔਰ ਉਸ ਪ੍ਰਦਰਸ਼ਨ ਦੇ ਵਿੱਚ ਸਟੂਡੈਂਟਸ ਪਹੁੰਚੇ, ਪੋਲੀਟੀਕਲ ਰੰਗ ਵੀ ਉੱਥੇ ਨਜ਼ਰ ਆਏ। ਖੈਰ, ਕੁੱਲ ਮਿਲਾ ਕੇ ਉੱਥੇ ਦੀ ਸਥਿਤੀ ਇਹ ਸੀ ਕਿ ਪੂਰਾ ਦਿਨ ਬਵਾਲ ਤਾਂ ਹੁੰਦਾ ਰਿਹਾ, ਪਰ ਅਜੇ ਮਾਮਲਾ ਸਿਰੇ ਨਹੀਂ ਚੜਿਆ। ਨੋਟੀਫਿਕੇਸ਼ਨਸ ਤਾਂ ਆਲਰੇਡੀ ਵਾਪਸ ਹੋ ਚੁੱਕੇ ਨੇ, ਪਰ ਦੂਜੇ ਪਾਸੇ ਜੇਕਰ ਅਸੀਂ ਜ਼ਿਕਰ ਕਰੀਏ ਤਾਂ ਚੋਣਾਂ ਦੀ ਤਰੀਕ ਦਾ ਐਲਾਨ ਨਹੀਂ ਹੋਇਆ। ਉਸ ਨੂੰ ਲੈ ਕੇ ਛੱਬੀ ਨਵੰਬਰ ਨੂੰ, ਆਉਣ ਆਉਂਦੀ ਛੱਬੀ ਤਰੀਕ ਨੂੰ ਇਹ ਪ੍ਰਦਰਸ਼ਨ ਕੀਤਾ ਜਾਣਾ। ਅੱਗੇ ਵਧਦੇ ਤੇ ਹੁਣ ਗੱਲ ਚੰਡੀਗੜ੍ਹ ਦੀ ਕਰਾਂਗੇ। ਹੁਣ ਤੱਕ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਜ਼ਿਕਰ ਸੀ, ਹੁਣ ਚੰਡੀਗੜ੍ਹ ਦਾ ਜ਼ਿਕਰ ਕਰਾਂਗੇ। ਚੰਡੀਗੜ੍ਹ ਦੇ ਮੁੱਦੇ ਦੇ ਉੱਤੇ ਚੌਵੀ ਘੰਟਿਆਂ ਦੇ ਅੰਦਰ ਹੀ ਕੇਂਦਰ ਦੀ ਸਰਕਾਰ ਨੇ ਸਪਸ਼ਟੀਕਰਨ ਦਿੱਤਾ, ਜਿਸ ਦੇ ਉੱਤੇ ਮੁੱਖ ਮੰਤਰੀ ਮਾਨ ਨੇ ਤੰਜ ਕੱਸਿਆ। ਪਰ ਇਸ ਤੋਂ ਪਹਿਲਾਂ ਵਿਰੋਧੀਆਂ ਦੇ ਵੱਲੋਂ ਸਵਾਲ ਚੁੱਕਣ ਤੇ ਗ੍ਰਹਿ ਮੰਤਰਾਲੇ ਨੇ ਸਪਸ਼ਟੀਕਰਨ ਦੇ ਕੇ ਪੂਰੀ ਸਥਿਤੀ ਨੂੰ ਸਪਸ਼ਟ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ।
ऐसे फैसले लेने की क्या जरूरत है जो बाद में वापस लेने पड़े?
ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਬਿਆਨ ਚੰਡੀਗੜ੍ਹ ਦੇ ਮੁੱਦੇ ਨੂੰ ਲੈ ਕੇ ਬੀਜੇਪੀ ਦੇ ਵੱਲੋਂ ਲਏ ਯੂ ਟਰਨ ਤੋਂ ਬਾਅਦ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਤੰਜ ਕੱਸਿਆ ਕਿ ਅਜਿਹੇ ਫੈਸਲੇ ਲੈਂਦੇ ਕਿਉਂ ਜੇ ਵਾਪਸ ਲੈਣੇ ਪੈਣ। ਦਰਅਸਲ ਬੀਤੇ ਦਿਨੀ ਕੇਂਦਰ ਸਰਕਾਰ ਵੱਲੋਂ ਚੰਡੀਗੜ੍ਹ ਨੂੰ ਆਰਟੀਕਲ ਦੋ ਸੌ ਚਾਲੀ ਤਹਿਤ ਲਿਆਉਣ ਅਤੇ ਇੱਕ ਸੌ ਇਕੱਤੀਵੇਂ ਸੰਵਿਧਾਨਿਕ ਸੋਧ ਦੇ ਟਵੀਟ ਨੇ ਪੰਜਾਬ ਦਾ ਸਿਆਸੀ ਮਾਹੌਲ ਭਖਾ ਦਿੱਤਾ। ਵਿਰੋਧੀ ਧਿਰਾਂ ਨੇ ਮੋਰਚਾ ਖੋਲ੍ਹਿਆ ਤਾਂ ਕੇਂਦਰ ਸਰਕਾਰ ਨੇ ਚੌਵੀ ਘੰਟੇ ਦੇ ਅੰਦਰ ਹੀ ਸਪਸ਼ਟੀਕਰਨ ਜਾਰੀ ਕੀਤਾ ਅਤੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਕੇਂਦਰ ਸ਼ਾਸਤ ਪ੍ਰਦੇਸ਼ ਚੰਡੀਗੜ੍ਹ ਲਈ ਕਾਨੂੰਨ ਬਣਾਉਣ ਦੀ ਪ੍ਰਕਿਰਿਆ ਨੂੰ ਸਰਲ ਬਣਾਉਣ ਦਾ ਪ੍ਰਸਤਾਵ ਇਸ ਸਮੇਂ ਕੇਂਦਰ ਸਰਕਾਰ ਦੇ ਪੱਧਰ ਤੇ ਵਿਚਾਰ ਅਧੀਨ ਹੈ।
ਇਸ ਪ੍ਰਸਤਾਵ ਤੇ ਕੋਈ ਅੰਤਿਮ ਫੈਸਲਾ ਨਹੀਂ ਲਿਆ ਗਿਆ। ਇਹ ਪ੍ਰਸਤਾਵ ਕਿਸੇ ਵੀ ਤਰ੍ਹਾਂ ਚੰਡੀਗੜ੍ਹ ਦੀ ਸ਼ਾਸਨ ਪ੍ਰਣਾਲੀ ਜਾਂ ਪੰਜਾਬ ਜਾਂ ਹਰਿਆਣਾ ਦੇ ਚੰਡੀਗੜ੍ਹ ਦੇ ਨਾਲ ਰਵਾਇਤੀ ਸੰਬੰਧਾਂ ਨੂੰ ਨਹੀਂ ਬਦਲਦਾ। ਚੰਡੀਗੜ੍ਹ ਦੇ ਹਿੱਤਾਂ ਨੂੰ ਧਿਆਨ 'ਚ ਰੱਖਦੇ ਹੋਏ ਸਾਰੇ ਹਿੱਸੇਦਾਰਾਂ ਦੇ ਨਾਲ ਢੁਕਵੀਂ ਸਲਾਹ ਮਸ਼ਵਰੇ ਤੋਂ ਬਾਅਦ ਹੀ ਢੁਕਵਾਂ ਫੈਸਲਾ ਲਿਆ ਜਾਵੇਗਾ। ਅੱਗੇ ਲਿਖਦੇ ਨੇ, ਸੰਸਦ ਦੇ ਆਉਣ ਵਾਲੇ ਸਰਦ ਰੁੱਤ ਸੈਸ਼ਨ ਵਿੱਚ ਇਸ ਮਸਲੇ ਬਾਰੇ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈ।
तो यहाँ गुरु साहब की शताब्दी मनाने में लगे हुए हैं, वो पता नहीं क्या क्या खेल करते रहते हैं पीछे से। तो गुरु साहब ही उनको शायद सुमत बख्श रहे हैं कि वो वापस ले रहे हैं। तो ऐसे फैसले लेने की क्या ज़रूरत है जो बाद में वापस लेने पड़े। तो पता नहीं कौन उनको सलाह देता है, लेकिन मैं तो यही अरदास कर सकता हूँ कि भगवान उनको सुमत बख्शे।
ਤੇ ਹੁਣ ਤੁਹਾਨੂੰ ਸੀਐਮ ਦਾ ਉਹ ਬਿਆਨ ਵੀ ਸੁਣਵਾ ਦਿੰਦੇ ਹਾਂ ਜੋ ਇਸ ਸਪਸ਼ਟੀਕਰਨ ਤੋਂ ਬਾਅਦ ਆਇਆ।
ਕਾਂਗਰਸ ਪਾਰਟੀ ਨੇ ਇਸੇ ਤਰੀਕੇ ਨਾਲ ਹਰ ਚੀਜ਼ ਪੰਜਾਬ ਦੀ ਹੌਲੀ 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 ਕਰਕੇ ਖੋਹੀ ਆ। ਪਰ ਮੈਂ ਕਲੀਅਰ ਕਰਦਾ, ਬਿਲਕੁਲ ਵੀ ਕੋਈ ਵੀ ਪਾਰਲੀਮੈਂਟ 'ਚ ਇਹ ਗੱਲ ਨਹੀਂ ਆ ਰਹੀ, ਨਾ ਇਹ ਤੇ ਕੋਈ ਅੱਗੇ ਕਿੰਤੂ ਪਰੰਤੂ ਆ। ਮੈਂ ਇਹ ਪਹਿਲਾਂ ਸਭ ਨੂੰ, ਸਾਰੇ ਜਿਹੜੇ ਪੋਲਿਟਿਕਸ ਕਰਨਾ ਚਾਹੁੰਦੇ ਆ, ਉਹਨਾਂ ਨੂੰ ਕਲੀਅਰ ਕਰਨਾ ਚਾਹੁੰਦਾ, ਇਹੋ ਜਿਹੀ ਬਿਲਕੁਲ ਕੋਈ ਗੱਲ।
ਉਧਰ ਪੰਜਾਬ ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਸਪਸ਼ਟ ਕਰ ਦਿੱਤਾ ਕਿ ਪੰਜਾਬ ਭਾਜਪਾ ਹਰ ਹਾਲ 'ਚ ਸੂਬੇ ਦੇ ਨਾਲ ਖੜੀ ਹੈ। ਟਵੀਟ ਕਰਕੇ ਉਹਨਾਂ ਲਿਖਿਆ, ਕੇਂਦਰ ਸਰਕਾਰ ਦੇ ਟਵੀਟ ਨੇ ਸਪਸ਼ਟ ਕਰ ਦਿੱਤਾ ਕਿ ਚੰਡੀਗੜ੍ਹ ਦੇ ਮਸਲੇ 'ਚ ਲੋਕ ਸਭਾ ਦੇ ਸਰਦ ਰੁੱਤ ਸੈਸ਼ਨ 'ਚ ਕੋਈ ਬਿੱਲ ਨਹੀਂ ਲਿਆਂਦਾ ਜਾ ਰਿਹਾ। ਇਸ ਟਵੀਟ ਤੋਂ ਸਪਸ਼ਟ ਹੁੰਦਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਕੇਂਦਰ ਸਰਕਾਰ ਦਾ ਪੰਜਾਬ ਅਤੇ ਪੰਜਾਬੀਆਂ ਦੇ ਪ੍ਰਤੀ ਖਾਸ ਪਿਆਰ ਹੈ ਅਤੇ ਉਹਨਾਂ ਦੀ ਸੋਚ ਹਮੇਸ਼ਾ ਪੰਜਾਬ ਪੱਖੀ ਹੈ। ਪੰਜਾਬ ਦੇ ਪਾਣੀ ਦਾ ਮਸਲਾ ਹੋਵੇ, ਚੰਡੀਗੜ੍ਹ ਦਾ ਜਾਂ ਹੋਰ ਪੰਜਾਬ ਨਾਲ ਸੰਬੰਧਿਤ ਮੁੱਦੇ ਹੋਣ, ਪੰਜਾਬ ਬੀਜੇਪੀ ਹਮੇਸ਼ਾ ਪੰਜਾਬ ਦੇ ਨਾਲ ਖੜੀ ਸੀ, ਖੜੀ ਹੈ ਅਤੇ ਖੜੀ ਰਹੇਗੀ। ਭਾਵੇਂ ਕੇਂਦਰ ਸਰਕਾਰ ਨੇ ਆਪਣਾ ਸਪਸ਼ਟੀਕਰਨ ਦੇ ਦਿੱਤਾ ਹੈ, ਪਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਜੇਕਰ ਇੱਕ ਸੌ ਇਕੱਤੀਵਾਂ ਸੋਧ ਬਿੱਲ ਪਾਸ ਹੋਇਆ ਤਾਂ ਕੀ ਹੋਏਗਾ। ਸੋਧ ਬਿੱਲ ਹੋਣ ਤੇ ਚੰਡੀਗੜ੍ਹ ਦਾ ਸਟੇਟਸ ਬਦਲ ਜਾਵੇਗਾ। ਚੰਡੀਗੜ੍ਹ ਪ੍ਰਸ਼ਾਸਨ ਦਾ ਪੂਰਾ ਖਾਕਾ ਬਦਲਣਾ ਤੈਅ ਹੈ। ਸਿੱਧਾ ਕੇਂਦਰ ਦੇ ਕੋਲ ਵਿਧਾਨਿਕ ਸ਼ਕਤੀ ਚਲੀ ਜਾਵੇਗੀ। ਰਾਸ਼ਟਰਪਤੀ ਦੁਆਰਾ ਨਿਯੁਕਤ ਕੀਤੇ ਗਏ ਐਲਜੀ ਪ੍ਰਸ਼ਾਸਨ ਚਲਾਉਣਗੇ। ਦੇਸ਼ ਦੇ ਰਾਸ਼ਟਰਪਤੀ ਨੂੰ ਨਿਯਮ ਬਣਾਉਣ ਦਾ ਅਧਿਕਾਰ ਮਿਲੇਗਾ। ਨਵੇਂ ਨਿਯਮ ਬਣਾਉਣ ਅਤੇ ਪੁਰਾਣਿਆਂ 'ਚ ਸੋਧ ਕਰਨ 'ਚ ਆਸਾਨੀ ਹੋਏਗੀ। ਸੰਸਦ ਵੱਲੋਂ ਬਣਾਏ ਪੁਰਾਣੇ ਨਿਯਮ ਬਦਲੇ ਜਾ ਸਕਦੇ ਨੇ। ਅੰਡੇਮਾਨ ਨਿਕੋਬਾਰ ਤੇ ਲਕਸ਼ਦੀਪ ਦੀ ਤਰ੍ਹਾਂ ਯੂਟੀ ਬਣ ਜਾਵੇਗਾ। ਸਿਆਸੀ ਮਸਲਿਆਂ ਦੇ ਵਿੱਚ ਪੰਜਾਬ ਤੇ ਚੰਡੀਗੜ੍ਹ ਦੇ ਵਿਚਾਲੇ ਦੂਰੀ ਵਧੇਗੀ ਅਤੇ ਐਸਐਸਪੀ ਤੇ ਡੀਸੀ ਦੀ ਨਿਯੁਕਤੀ ਕੇਂਦਰ ਵੱਲੋਂ ਹੋਵੇਗੀ। ਡੈਸਕ ਤੋਂ ਬਿਊਰੋ ਰਿਪੋਰਟ, News18 Punjab.
ਤਾਂ ਪੋਲੀਟੀਕਲ ਇਸ ਸਮੇਂ ਬਿਆਨ ਵੀ ਸਾਹਮਣੇ ਆ ਰਹੇ ਨੇ। ਵਿਰੋਧੀ ਧਿਰਾਂ ਨੇ ਚੰਡੀਗੜ੍ਹ ਦੇ ਸਟੇਟਸ ਤੇ ਸੰਭਾਵੀ ਸੋਧ ਨੂੰ ਲੈ ਕੇ ਕੇਂਦਰ ਸਰਕਾਰ ਤੇ ਸਵਾਲ ਚੁੱਕੇ ਅਤੇ ਇਸ ਨੂੰ ਪੰਜਾਬ ਵਿਰੋਧੀ ਸਾਜ਼ਿਸ਼ ਤੱਕ ਕਰਾਰ ਦੇ ਦਿੱਤਾ।
Chandigarh को लेकर जो सेंटिमेंट्स हैं पंजाब के, अक्रॉस the section, चाहे किसी भी धर्म से जुड़ा आदमी, किसी पार्टी से जुड़ा, वो बड़ा स्पष्ट है कि चंडीगढ़ जो है पंजाब का इमोशनली, हिस्टोरिकल और लीगली हमारा अधिकार है, हमारी कैपिटल है। और मुझे लगता है अभी ये बहुत जल्द बात जल्दी ही केंद्र के समझ में आ गई, लेकिन हमको अभी होशियार रहना पड़ेगा, सतर्क रहना पड़ेगा। भाजपा की जो पॉलिटिक्स है वो बड़ी खतरनाक है।
ਸਾਡੀ ਯੂਨੀਵਰਸਿਟੀ ਨੂੰ ਸੈਂਟਰਲ ਯੂਨੀਵਰਸਿਟੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਸਾਡੀ ਯੂਨੀਵਰਸਿਟੀ ਨੂੰ ਜਿਹੜਾ ਪੰਜਾਬ ਯੂਨੀਵਰਸਿਟੀ ਨਾਮ ਹੈ, ਉਹਦੇ ਇਲੈਕਸ਼ਨ ਨਾ ਹੋਣ, ਉਹ ਭੰਗ ਕਰ ਦਿੱਤੇ ਗਏ। ਫਿਰ ਹੁਣ ਕਹਿਤਾ ਵੀ ਠੀਕ ਹੈ, ਸੈਨੇਟਰ ਸਿੰਡੀਕੇਟਸ ਰਹਿਣਗੇ, ਇਲੈਕਸ਼ਨ ਨਹੀਂ ਹੋਣ ਦੇ ਰਹੇ। ਕਿਉਂ ਬਈ? ਕਿਉਂਕਿ ਆਰਐਸਐਸ ਦੀ ਵਿਚਾਰਧਾਰਾ ਐਜੂਕੇਸ਼ਨ ਦੇ ਵਿੱਚ ਪਾਉਣੀ ਹੈ ਤਾਂ ਜੋ ਹੌਲੀ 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 ਪੰਜਾਬ ਤੇ ਅਸੀਂ ਕਬਜ਼ਾ ਕਰ ਸਕੀਏ। ਇਹ ਵੀਹ ਸਾਲ ਪਹਿਲਾਂ ਕੰਮ ਸ਼ੁਰੂ ਕਰ ਦਿੰਦੀ ਆਰਐਸਐਸ। ਸੋ ਹੁਣ ਇਹ ਸਾਥੋਂ ਖੋਹਣ ਦੀ ਸਾਜ਼ਿਸ਼ ਹੈ।
ਕਿ ਸ਼ਤਾਬਦੀ ਵਾਲੇ ਵਰ੍ਹੇ ਦੇ ਵਿੱਚ ਕੇਂਦਰ ਸਰਕਾਰ ਸੰਵਿਧਾਨ ਦੀ ਜਿਹੜੀ ਪ੍ਰਸਤਾਵਿਤ ਸੋਧ ਹੈ ਇੱਕ ਸੌ ਇਕੱਤਵੀਂ, ਉਹ ਲਿਆ ਕੇ ਤੇ ਚੰਡੀਗੜ੍ਹ ਦੇ ਪੰਜਾਬ ਦਾ ਜਿਹੜਾ ਕਲੇਮ ਹੈ ਪੱਕਾ ਖਤਮ ਕਰ, ਚੰਡੀਗੜ੍ਹ ਨੂੰ ਪੰਜਾਬ ਤੋਂ ਖੋਹਣ ਲੱਗੀ। ਮੈਂ ਸਮਝਦਾ ਇਸ ਤੋਂ ਵੱਡੀ ਬੇਇਨਸਾਫੀ ਕੋਈ ਹੋ ਨਹੀਂ ਸਕਦੀ।
ਜਿਹੜੇ ਕਿਸੇ ਨੂੰ ਨਿਹੱਥਾ ਕਰਨਾ ਹੋਵੇ, ਉਸ ਲਈ ਟਰਨ ਬਾਈ ਟਰਨ ਜਿਹੜਾ ਆ ਉਹਦਾ ਪ੍ਰਬੰਧ ਜਿਹੜਾ ਆ ਉਹ ਆਲੇ ਦੁਆਲੇ ਹੌਲਾ ਕੀਤਾ ਜਾਂਦਾ। ਪਹਿਲਾਂ ਭਾਖੜਾ ਡੈਮ ਦੇ ਵਿੱਚ ਕੀਤਾ, ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਢਹਿ ਢੇਰੀ ਕਰਕੇ ਹਰਿਆਣਾ ਵੱਖਰਾ ਕੀਤਾ ਤੇ ਫਿਰ ਯੂਨੀਵਰਸਿਟੀ ਨੂੰ ਇੱਕ ਤੋੜਨ ਦਾ ਯਤਨ ਕੀਤਾ, ਜਿਹੜਾ ਕਦੇ ਵੀ ਪੰਜਾਬ ਦੇ ਲੋਕਾਂ ਨੇ ਪੂਰਾ ਨਹੀਂ ਹੋਣ ਦੇਣਾ। ਤੇ ਇੱਕੋ ਦਿਨ ਲੋਕਾਂ ਨੂੰ ਕਾਲ ਦਿੱਤੀ ਤੇ ਲੱਖਾਂ ਲੋਕ ਉਸ ਇਕੱਠ ਦੇ ਵਿੱਚ ਪੁੱਜੇ ਸੀ। ਤੇ ਹੁਣ ਮੈਂ ਸਮਝਦਾ ਜਿਹੜਾ ਇਹ ਯਤਨ ਕੀਤਾ ਜਾ ਰਿਹਾ, ਇਹ ਪੰਜਾਬ ਨਾਲ ਸਿੱਧਾ ਧੱਕਾ।
ਅੱਗੇ ਵਧਦੇ ਹਾਂ, ਅਗਲੀ ਖਬਰ ਆ ਰਹੀ ਹੈ, ਉਸ ਦਾ ਰੁਖ ਕਰਾਂਗੇ ਲੁਧਿਆਣਾ ਤੋਂ। ਲੁਧਿਆਣਾ ਦੇ ਕਿਤਾਬਾਂ ਵਾਲੇ ਬਾਜ਼ਾਰ ਦੇ ਵਿੱਚ ਅੱਗ ਦਾ ਤਾਂਡਵ ਦੇਖਣ ਨੂੰ ਮਿਲਿਆ, ਅੱਗ ਲੱਗੀ ਹੈ। ਲੁਧਿਆਣਾ ਤੋਂ ਖਬਰ ਹੈ, ਕਿਤਾਬ ਬਾਜ਼ਾਰ ਦੇ ਵਿੱਚ ਬਲਦੇਵ ਇਲੈਕਟ੍ਰੋਨਿਕਸ ਦੀ ਦੁਕਾਨ ਦੇ ਵਿੱਚ, ਉੱਥੇ ਕਿਤਾਬਾਂ ਵਾਲੇ ਬਾਜ਼ਾਰ ਦੇ ਵਿੱਚ ਦੁਕਾਨ ਹੈ ਇੱਕ ਇਲੈਕਟ੍ਰੋਨਿਕਸ ਦੀ ਔਰ ਉਸ ਦੇ ਵਿੱਚ ਅੱਗ ਲੱਗੀ ਹੈ। ਫਾਇਰ ਬ੍ਰਿਗੇਡ ਨੇ ਅੱਗ ਦੇ ਉੱਤੇ ਕਾਬੂ ਪਾਇਆ। ਦੁਕਾਨ ਮਾਲਕ ਦੇ ਮੁਤਾਬਕ ਉਹਨਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋਇਆ। ਅੱਗ ਲੱਗਣ ਦੇ ਕਾਰਨਾਂ ਦਾ ਹੁਣ ਤੱਕ ਪਤਾ ਨਹੀਂ ਲੱਗ ਸਕਿਆ। ਹਾਲਾਂਕਿ ਇਲੈਕਟ੍ਰੋਨਿਕਸ ਦੀ ਦੁਕਾਨ ਹੈ ਤਾਂ ਸ਼ਾਰਟ ਸਰਕਟ ਵੀ ਇੱਕ ਵਜ੍ਹਾ ਹੋ ਸਕਦੀ ਹੈ। ਹਾਲਾਂਕਿ ਐਗਜ਼ੈਕਟਲੀ ਨਹੀਂ ਅਜੇ ਤੱਕ ਸਾਹਮਣੇ ਆਇਆ ਤੱਥ ਕਿ ਅੱਗ ਲੱਗਣ ਦੀ ਵਜ੍ਹਾ ਕੀ ਹੈ, ਪਰ ਜਿਸ ਤਰੀਕੇ ਨਾਲ ਧੂੰਆਂ ਨਜ਼ਰ ਆ ਰਿਹਾ ਹੈ ਜਾਂ ਅੱਗ ਦੀਆਂ ਲਪਟਾਂ ਸਾਨੂੰ ਨਜ਼ਰ ਆਈਆਂ ਨੇ ਇਹਨਾਂ ਵੀਡੀਓਜ਼ ਦੇ ਵਿੱਚ, ਤਾਂ ਇੱਕ ਚੀਜ਼ ਤਾਂ ਬਹੁਤ ਕਲੀਅਰ ਹੈ ਕਿ ਅੰਦਰ ਬਚਿਆ ਤਾਂ ਕੱਖ ਨਹੀਂ ਹੋਣਾ। ਦੇਖੋ, ਜਿਹੜੀਆਂ ਇਲੈਕਟ੍ਰੋਨਿਕਸ ਦੀਆਂ ਚੀਜ਼ਾਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਜਵਲਨਸ਼ੀਲ ਵੀ ਹੁੰਦਾ, ਕਿਉਂਕਿ ਤਾਰਾਂ ਹੈ ਉਸ ਦੇ ਉੱਪਰ ਕਵਰ ਹੁੰਦੀਆਂ ਨੇ। ਆਪਾਂ ਸਮਝਦੇ ਹਾਂ ਕਿ ਉਹ ਅੱਗ ਬਹੁਤ ਛੇਤੀ ਕਈ ਵਾਰ ਫੜ ਲੈਂਦੀਆਂ ਨੇ, ਤਾਂ ਅਜਿਹਾ ਮਟੀਰੀਅਲ ਵੀ ਹੁੰਦਾ ਹੈ। ਤਾਂ ਸਮਾਨ ਤਾਂ ਸਾਰਾ ਲੱਗ ਰਿਹਾ ਕਿ ਸੜ ਕੇ ਸੁਆਹ ਹੋ ਗਿਆ ਹੋਵੇਗਾ। ਵੱਡਾ ਨੁਕਸਾਨ ਡੈਫੀਨਿਟਲੀ ਇਸ ਸ਼ਖਸ ਦਾ ਜਿਨ੍ਹਾਂ ਦੀ ਇਹ ਦੁਕਾਨ ਹੈ ਉਹਨਾਂ ਦਾ ਹੋਇਆ ਹੋਣਾ ਹੈ ਔਰ ਕਾਬਲੇ ਗੌਰ ਹੈ ਕਿ ਫਿਲਹਾਲ ਅੱਗ ਦੇ ਉੱਤੇ ਕਾਬੂ ਪਾ ਲਿਆ ਗਿਆ।
ਨੁਕਸਾਨ ਹੋਇਆ ਤੇ ਕਿਸ ਚੀਜ਼ ਦੀ ਦੁਕਾਨ ਸੀ?
ਸਾਰੇ ਬਿਜਲੀ ਮਾਰਕੀਟ ਦੇ ਵਿੱਚ ਬਲਦੇਵ ਇਲੈਕਟ੍ਰੀਸ਼ਨ ਵਾਲੇ ਆ, ਉਹਨਾਂ ਦੀ ਦੁਕਾਨ 'ਚ ਅੱਗ ਲੱਗੀ ਆ।
ਜੀ।
ਗਰਾਊਂਡ ਫਲੋਰ ਤੇ ਜਿਹੜੀ ਅੱਗ ਤੇ ਕਾਬੂ ਪਾ ਲਿਆ ਦਿੱਤਾ ਗਿਆ ਤੇ ਉੱਪਰਲੇ ਫਲੋਰ ਤੇ ਅੱਗ ਗਈ ਹੋਈ ਆ, ਉਹ ਤੇ ਚੱਲ ਰਹੀ ਆ ਕੰਮ ਜੀ।
ਕਿੰਨੇ ਮੰਜ਼ਲੀ ਬਿਲਡਿੰਗ ਸੀ ਇਹ?
ਇਹ ਹੈਗੀ ਆ ਜੀ ਗਰਾਊਂਡ ਪਲੱਸ ਟੂ ਜਾਂ ਥ੍ਰੀ ਮੰਜ਼ਲ ਆ ਜੀ।
ਕਿੰਨੀਆਂ?
ਆ ਮੈਂ ਸਾਬਣ ਬਾਜ਼ਾਰ ਹੀ ਸੀਗਾ, ਮੈਨੂੰ ਹੁਣ ਟੈਲੀਫੋਨ ਆਇਆ ਵੀ ਕਿਤਾਬ ਯਾਰ ਅੱਗ ਲੱਗ ਗਈ, ਮੈਂ ਸਿੱਧਾ ਇੱਥੇ ਆ ਗਿਆ। ਤੇ ਅੱਗ ਹੋਰ ਵੀ ਇੱਕ ਦੋ ਜਗ੍ਹਾ ਲੱਗੀ ਹੈ, ਕਹਿੰਦਾ ਗੱਡੀਆਂ ਉੱਧਰ ਵੀ ਬਹੁਤ ਗਈਆਂ। ਹੁਣ ਸਾਰੇ ਪਾਸੇ ਹੁਣ ਹੈਬੋਵਾਲ ਵੀ ਕਰਤਾ ਫਾਇਰ ਬ੍ਰਿਗੇਡ ਦਾ, ਹੋਰ ਵੀ ਕਈ ਪਾਸੇ ਮਿਲਰਗੰਜ ਵੀ ਕਹਿ ਤਾ। ਗੱਡੀਆਂ ਇੱਥੇ ਤਿੰਨ ਲੱਗੀਆਂ, ਬਾਕੀ ਹੋਰ ਤਿੰਨ ਗੱਡੀਆਂ ਆ ਰਹੀਆਂ।
ਸਰ, ਕਿਤਾਬ ਜਾਂ ਜਿਹੜੀ ਅੱਗ।
ਅਗਲੀ ਖਬਰ ਦਾ ਰੁਖ ਕਰਦੇ ਹਾਂ। ਖਬਰ ਹੈ ਪਟਿਆਲਾ ਤੋਂ, ਜਿੱਥੇ ਪੁਲਿਸ ਤੇ ਸ਼ੂਟਰਾਂ ਦੇ ਵਿਚਾਲੇ ਫਾਇਰਿੰਗ ਹੋਈ ਹੈ। ਮੁੱਠਭੇੜ ਦੀ ਖਬਰ ਸਾਹਮਣੇ ਆਈ ਹੈ। ਐਨਕਾਊਂਟਰ ਹੋਇਆ ਪਟਿਆਲਾ ਦੇ ਵਿੱਚ ਔਰ ਮੁੱਠਭੇੜ ਦੇ ਵਿੱਚ ਜ਼ਖਮੀ ਹੋਏ ਨੇ ਬੰਬੀਹਾ ਗੈਂਗ ਦੇ ਦੋ ਸ਼ੂਟਰ। ਪੁਲਿਸ ਨੇ ਦੋਵਾਂ ਨੂੰ ਫਿਰ ਕਾਬੂ ਵੀ ਕਰ ਲਿਆ ਜ਼ਖਮੀ ਹਾਲਤ ਦੇ ਵਿੱਚ ਹੀ। ਮੁਲਜ਼ਮਾਂ ਤੇ ਕਤਲ ਦੀ ਕੋਸ਼ਿਸ਼ ਦਾ ਇਲਜ਼ਾਮ ਹੈ ਦੋਵੇਂ ਗੁਰਗਿਆਂ ਦੇ ਉੱਤੇ, ਜਿਹੜੇ ਮੁਲਜ਼ਮ ਨੇ ਇਹ ਬੰਬੀਹਾ ਗੈਂਗ ਦੇ ਨਾਲ ਜੁੜੇ ਹੋਏ, ਇਹਨਾਂ ਦੇ ਉੱਤੇ ਲੁੱਟਾਂ ਤੇ ਧਮਕੀਆਂ ਦੇਣ ਦਾ ਵੀ ਇਲਜ਼ਾਮ ਹੈ। ਬਾਈਕ ਤੇ ਸਵਾਰ ਹੋ ਕੇ ਇਹ ਜਾ ਰਹੇ ਸਨ, ਪੁਲਿਸ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹਨਾਂ ਨੇ ਗੋਲੀ ਚਲਾ ਦਿੱਤੀ। ਫਿਰ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਵੀ ਗੋਲੀ ਚਲਾਈ, ਜੋ ਪੁਲਿਸ ਦੇ ਵੱਲੋਂ ਦਾਅਵਾ ਕੀਤਾ ਗਿਆ। ਤਾਂ ਉਸ ਤੋਂ ਬਾਅਦ ਇਹ ਦੋਵੇਂ ਸ਼ੂਟਰ ਕਾਬੂ ਕਰ ਲਏ ਗਏ ਨੇ, ਬੰਬੀਹਾ ਗੈਂਗ ਦੇ ਨਾਲ ਜੁੜੇ ਹੋਏ ਦੱਸੇ ਜਾਂਦੇ। ਹਾਲਾਂਕਿ ਇਹਨਾਂ ਦੇ ਟਾਰਗੇਟ ਦੇ ਉੱਤੇ ਕੌਣ ਸੀ, ਕੁਝ ਹਥਿਆਰ ਵੀ ਬਰਾਮਦ ਹੋਏ ਨੇ, ਉਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਇਹਨਾਂ ਦੇ ਟਾਰਗੇਟ ਤੇ ਕੌਣ ਸੀ, ਕਿੱਥੇ ਜਾ ਰਹੇ ਸੀ, ਕਿਹੜੀ ਵਾਰਦਾਤ ਨੂੰ ਅੰਜਾਮ ਦੇਣਾ ਸੀ, ਬਹੁਤ ਸਾਰੇ ਸਵਾਲ ਅਜੇ ਅਣਸੁਲਝੇ।
ਇਹ ਦੋਨੇ ਜਿਹੜੇ ਗੈਂਗਸਟਰਸ ਨੇ, ਇਹ ਦਵਿੰਦਰ ਬੰਬੀਹਾ ਗੈਂਗ ਦੇ ਬੇਸਿਕਲੀ ਸ਼ੂਟਰ ਸੀਗੇ ਤੇ ਦੋਨਾਂ ਦੇ ਉੱਪਰ ਪਹਿਲਾਂ ਵੀ ਕਤਲ, ਇਰਾਦਾ ਕਤਲ ਤੇ ਵੱਖ-ਵੱਖ ਸੰਗੀਨ ਧਾਰਾਵਾਂ ਦੇ ਕਈ ਮੁਕੱਦਮੇ ਜਿਹੜੇ ਆ ਉਹ ਦਰਜ ਨੇ। ਇੱਕ ਤੇ ਸੱਤ ਤੋਂ ਜ਼ਿਆਦਾ ਮੁਕੱਦਮੇ ਨੇ, ਦੂਜੇ ਤੇ ਵੀ ਤਿੰਨ ਚਾਰ ਮੁਕੱਦਮੇ ਨੇ। ਤੇ ਇਹਨਾਂ ਦੀ ਇਨਫੋਰਮੇਸ਼ਨ ਐਸਪੀਡੀ ਗੁਰਬੰਸ ਸਿੰਘ ਬੈਂਸ ਤੇ ਉਹਨਾਂ ਦੀ ਟੀਮ ਕੋਲੇ ਸੀਗੀ ਤੇ ਜਦੋਂ ਉਸ ਇਨਫੋਰਮੇਸ਼ਨ ਨੂੰ ਡਿਵੈਲਪ ਕਰਦੇ ਹੋਏ ਉਹਦੇ ਤੇ ਅਸੀਂ ਕੰਮ ਕੀਤਾ ਤੇ ਇਹਨਾਂ ਨੂੰ ਰਾਉਂਡ ਅਪ ਕਰਨ ਦੀ ਕੋਸ਼ਿਸ਼ ਕਰਦੇ ਹੋਏ ਇਹਨਾਂ ਨੂੰ ਸਰੈਂਡਰ ਕਰਨ ਦੀ ਵਾਰਨਿੰਗ ਦਿੱਤੀ ਗਈ। ਤੇ ਬਿਲਕੁਲ ਜ਼ੀਰੋ ਟੋਲਰੈਂਸ ਪਾਲਿਸੀ ਆ ਜੀ ਅਗੇਂਸਟ ਗੈਂਗਸਟਰਸ। ਜਿਹੜੀ ਮੁੱਢਲੀ ਪੁੱਛਗਿੱਛ ਇਹਨਾਂ ਤੋਂ ਕੀਤੀ ਗਈ, ਉਹਦੇ 'ਚ ਰਾਜਪੁਰਾ ਦੇ ਕਿਸੇ ਬਿਜ਼ਨਸਮੈਨ ਦੀ ਇਹਨਾਂ ਨੇ ਟਾਰਗੇਟ ਕਿਲਿੰਗ ਕਰਨੀ ਸੀ ਤੇ ਇਹਨਾਂ ਦੀ ਅਰੈਸਟ ਨਾਲ ਉਸ ਟਾਰਗੇਟ ਕਿਲਿੰਗ ਦੀ ਵਾਰਦਾਤ ਨੂੰ ਵੀ ਅੰਜਾਮ ਦੇਣ ਤੋਂ ਰੋਕਿਆ ਜਾ ਸਕੇ।
ਤਾਂ ਐਸਐਸਪੀ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ